आने वाले 2025 अगस्त तक पहला विषय तय किया है कि जो pre paid smart meters हैं, सभी government offices, government employees, government colonies, इन सब में 31 अगस्त तक pre paid मीटर लगा दिए जाएंगे। इसको बाद में और भी समाज के बाकी कंज्यूमर के ऊपर भी लागू किया जाएगा।
ਸਤਿ ਸ਼੍ਰੀ ਅਕਾਲ ਦੋਸਤੋ, ਸੁਣ ਲਈ ਫਿਰ ਗੱਲ। ਛੱਡੋ ਨਾਸਿਰ ਢਿੱਲੋਂ ਨੂੰ ਤੇ ਛੱਡੋ ਆਖਰਕਾਰ ਜਸਬੀਰ ਵਰਗਿਆਂ ਨੂੰ, ਕਰਨਾ ਕੀ ਹੈ ਇਹਨਾਂ ਦਾ? ਇਹਨਾਂ ਦਾ ਇਲਾਜ ਪੁਲਿਸ ਆਪੇ ਕਰ ਦੂ, ਪਰ ਅਸੀਂ ਫਿਕਰ ਕਰੀਏ ਆਪਦਾ। Chip ਵਾਲੇ ਮੀਟਰ ਕਹਿੰਦੇ ਲੱਗਣਗੇ ਤੇ Chip ਵਾਲੇ ਮੀਟਰਾਂ ਨੂੰ ਲੈ ਕੇ ਜੇ ਦੇਖੀਏ ਤਾਂ ਪਹਿਲਾ ਫੇਜ਼ ਤਾਂ ਹੈਗਾ ਸਰਕਾਰੀ ਮੁਲਾਜ਼ਮਾਂ ਤੇ ਕਟਕ ਚੜ੍ਹਨਾ। ਕਟਕ ਤਾਂ ਇਸ ਲਈ ਕਹਿ ਰਿਹਾ ਮੈਂ ਕਿਉਂਕਿ ਵੈਸੇ ਤਾਂ ਅਗਲਾ ਕਹਿੰਦਾ ਵੀ ਚੀਜ਼ ਵਰਤੀ ਆ ਤਾਂ ਪੈਸੇ ਭਰਨੇ ਨੇ, ਕਟਕ ਕਾਹਦਾ ਹੋਇਆ? ਇੰਨੇ ਕਰੋੜਾਂ ਦੀ ਪੈਂਡੈਂਸੀ ਸਰਕਾਰੀ ਵਿਭਾਗਾਂ ਦੇ ਕੰਨੀ ਪਈ ਹੈ, ਜੇਕਰ ਕਿਸੇ ਆਮ ਬੰਦੇ ਕੰਨੀ ਪਈ ਹੁੰਦੀ ਤਾਂ ਸ਼ਾਇਦ ਉਹਦਾ ਕਨੈਕਸ਼ਨ ਕੱਟ ਜਾਂਦੇ। ਹੁਣ ਤੁਸੀਂ ਕਹੋਗੇ ਵੀ ਆਖਰਕਾਰ ਜੇਕਰ ਕੋਈ ਹਸਪਤਾਲ ਕੰਨੀ ਪਈ ਹੈ, ਕੋਈ ਸਿੱਖਿਆ ਸੰਸਥਾਨ ਕੰਨੀ ਪਈ ਹੈ, ਦੇਖੋ ਜੀ ਇਹ ਤਾਂ public ਵਾਸਤੇ ਨੇ, public ਵਾਸਤੇ ਜ਼ਰੂਰ ਨੇ ਭਾਈ, ਪਰ ਜਦੋਂ ਆਖਰੀ ਸਿਸਟਮ ਇੰਨਾ ਇੰਨਾ ਟੈਕਸਾਂ ਦਾ ਬੋਝ ਲੋਕਾਂ ਤੇ ਆ ਤਾਂ ਫਿਰ ਭਰਦੇ ਪੈਸੇ ਕਿਉਂ ਨਹੀਂ? ਹੁਣ ਉਹਦੇ ਕਰਕੇ ਹੀ ਆਖਰਕਾਰ ਇਹ ਜਿਹੜੀ ਜਦੋਂ ਗੱਲਬਾਤ ਕਰੀ ਬਿਜਲੀ ਮੰਤਰੀ ਦੇ ਨਾਲ, ਹੁਣ ManoharLalKhattar ਨੇ, ਉਹਨਾਂ ਨੇ ਸਪਸ਼ਟ ਰੂਪ 'ਚ ਕਿਹਾ, ਕਹਿੰਦੇ ਜਦੋਂ ਇਹ ਪੈਸੇ ਨਹੀਂ ਭਰਦੇ ਬਈ ਆਖਰ ਸਿਸਟਮ ਦਾ ਚਲਾਉਣਾ ਹੈ, ਡਿਪਾਰਟਮੈਂਟ ਇਹ ਵੀ ਤਾਂ ਚਲਾਉਣਾ ਹੈ ਜਿਹੜਾ ਲੋਕਾਂ ਲਈ ਬਹੁਤ ਜ਼ਰੂਰੀ ਹੈ। ਇਸੇ ਕਰਕੇ ਆਖਰ ਪਹਿਲੇ ਫੇਜ਼ ਦੇ ਵਿੱਚ ਜਿੰਨੇ ਸਰਕਾਰੀ ਵਿਭਾਗ ਨੇ ਤੇ ਜਿੰਨੀਆਂ ਸਰਕਾਰੀ ਰਿਹਾਇਸ਼ਾਂ ਨੇ, ਚਾਹੇ ਮੁਲਾਜ਼ਮਾਂ ਦੀਆਂ ਚਾਹੇ ਅਫਸਰਾਂ ਦੀਆਂ, ਉਹਨਾਂ ਦੇ ਹੁਣ ਪ੍ਰੀਪੇਡ ਮੀਟਰ ਲੱਗਣਗੇ। ਫੋਨ ਵਾਂਗੂ ਪਹਿਲਾਂ ਰੀਚਾਰਜ ਹੋਊਗਾ, ਫੇਰ ਆਖਰ ਤੁਹਾਡੀ ਘਰ ਦੀ ਬਿਜਲੀ ਆਊਗੀ। ਹੁਣ ਪਹਿਲਾ ਫੇਜ਼ ਇਹਨੂੰ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਇਹ ਤੋਂ ਬਾਅਦ ਤਿਆਰੀ ਫਿਰ ਆਪਣੇ ਘਰਾਂ ਦੀ ਵੀ ਹੈ। ਆਮ ਘਰਾਂ ਦੇ ਵਿੱਚ ਵੀ ਜੇ ਦੇਖਿਆ ਜਾਵੇ ਇਸ ਤਰ੍ਹਾਂ ਦਾ ਸਿਸਟਮ ਚੱਲੂਗਾ ਤੇ ਹੁਣ ਗੱਲ ਇਹ ਹੈ ਵੀ ਜਿਹੜੇ 3-300 ਰੁਪਏ 3-300 ਯੂਨਿਟ ਦੇ ਨਾਲ ਮੁਫਤ ਬਿਜਲੀ ਵਾਲੇ ਨੇ, ਉਹਨਾਂ ਦਾ ਬਣੂਗਾ ਕੀ? ਸਰਕਾਰ ਖੈਰ ਕੋਈ ਹੀਲਾ ਕਰੂਗੀ ਜਦੋਂ ਕੋਈ ਫੇਸ ਦੇ ਵਿੱਚ ਆਈ, ਪਰ ਜਿਹੜੀ ਚੀਜ਼ ਸ਼ੁਰੂਆਤ ਅਕਸਰ ਵੀ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਜਿਹੜੀ ਹੋ ਗਈ ਤਾਂ ਉਹ ਫਿਰ ਅੱਗੇ ਸਿਰੇ ਤੱਕ ਜ਼ਰੂਰ ਜਾਊਗੀ। ਹੁਣ ਇਹਦੇ ਵਿੱਚ ਜੇ ਦੇਖੀਏ ਤਾਂ ਕਈ ਕਿਸਾਨ ਜਥੇਬੰਦੀਆਂ ਦਾ ਵੀ ਆ ਗਿਆ ਕਿ ਅਸੀਂ ਇਹਦਾ ਵਿਰੋਧ ਕਰਾਂਗੇ ਜੀ, Chip ਵਾਲੇ ਮੀਟਰ ਨਹੀਂ ਲੱਗਣ ਦੇਣੇ। ਪਰ ਕਦੋਂ ਤੱਕ? ਇਹ ਸਰਕਾਰ ਕਾਂਗਰਸ ਦੀ ਵੇਲੇ ਕਹਾਣੀ ਚੱਲੀ ਸੀ, ਪਰ ਹੁਣ ਤੁਸੀਂ ਦੇਖੋ, ਯਾਨੀ ਕਿ ਪੰਜਾਬ ਦੇ ਵਿੱਚ ਜਦੋਂ ਕਾਂਗਰਸ ਸੀ, ਹੁਣ ਤੁਸੀਂ ਦੇਖੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ 3 ਸਾਲ ਹੋ ਚੱਲੇ ਤੇ ਉਦੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਪੜਾਵ ਦਰ ਪੜਾਵ ਅੱਗੇ ਆਪਦੇ ਕੰਮ ਹੀ ਲੱਗੀ ਹੋਈ ਆ। ਹੁਣ ਜੇ ਤੁਸੀਂ ਸਰਕਾਰੀ ਡਿਪਾਰਟਮੈਂਟਾਂ ਦਾ ਹਾਲ ਦੇਖੋ, ਆਹ ਸਾਈਡ ਤੇ ਮੈਂ ਚਾਰਟ ਚਲਾਉਣ ਲੱਗਿਆ, ਕਰੋੜਾਂ ਕਰੋੜਾਂ ਰੁਪਈਆ ਦਿੱਤਾ ਹੈ ਕੋਈ ਨਹੀਂ, ਮਹਿਕਮਾ ਚੱਲੂਗਾ ਕਿੱਥੋਂ? ਇਹੀ ਹਾਲਾਤ ਜੇ ਦੇਖਿਆ ਜਾਵੇ ਤਾਂਹੀਓ ਕਹਿੰਦੇ ਹੁੰਦੇ ਆ ਮੁਫਤ ਵਾਲਾ ਖਹਿੜਾ ਛੱਡ ਦਿਓ, ਸਸਤੀ ਵਾਲੇ ਪਾਸੇ ਆ ਜਾਓ, ਤਾਂ ਕਿ ਡਿਪਾਰਟਮੈਂਟ ਵੀ ਓਨਾ ਕੁ ਚੱਲਦਾ ਰਹੇ ਤੇ ਬੋਝ ਲੋਕਾਂ ਤੇ ਵੀ ਨਾ ਪਵੇ। ਹੁਣ ਹੁੰਦਾ ਕੀ ਹੈ ਵੀ ਇੱਕ ਤਬਕਾ ਤਾਂ ਲੋਕਾਂ ਦੇ ਵਿੱਚ ਤਾਂ ਮੌਜਾਂ ਮਾਣ ਜਾਂਦਾ, ਦੂਜਾ ਤਬਕਾ ਆਖਰਕਾਰ ਜੇ ਦੇਖੀਏ ਤਾਂ ਬੋਝ ਹੇਠ ਆ ਜਾਂਦਾ। ਹੁਣ ਹਾਲਾਂਕਿ ਅਸੀਂ ਤਾਂ ਇਹ ਵੀ ਕਹਿੰਦੇ ਆ ਵੀ ਭਾਵੇਂ ਫ੍ਰੀ ਉਹਨਾਂ ਨੂੰ ਦਿਓ, ਪਰ ਆਪਦਾ ਤਾਂ ਪਹਿਲਾਂ ਤੁਸੀਂ ਦੇਖੋ ਵੀ ਤੁਹਾਡੇ ਕੋਲ ਪੈਸੇ ਹੈਗੇ ਵੀ ਨੇ ਜਾਂ ਨਹੀਂ, ਕਿਉਂਕਿ ਉਹਨਾਂ ਨੂੰ ਫ੍ਰੀ ਦੇਣੀ ਜ਼ਰੂਰੀ ਹੈ, ਆਮ ਜਿਹੜਾ ਗਰੀਬ ਤਬਕਾ ਹੈ। ਪਰ ਜਿਹੜਾ ਮਿਡਲ ਕਲਾਸ ਹੈ, ਜਿਹੜਾ ਨਾ ਉੱਪਰ ਚ ਆਉਂਦਾ ਨਾ ਡਾਊਨ ਚ ਆਉਂਦਾ, ਜਿਹੜਾ ਨਾ ਮੰਗ ਸਕਦਾ ਨਾ ਜਿਹਦੇ ਕੋਲ ਵਾਧੂ ਨੇ, ਉਹ ਆਖਰ ਜਾਊਗਾ ਕਿੱਥੇ? ਹੁਣ ਜਿਹੜੇ ਇਹ ਪ੍ਰੀਪੇਡ ਮੀਟਰਾਂ ਨੂੰ ਲੈ ਕੇ ਲੋਕ ਚੱਲਦੇ ਇਸ ਕਰਕੇ ਨੇ ਕਿਉਂਕਿ ਉਹਦੇ 'ਚ ਤੁਹਾਨੂੰ ਕਿਤੇ ਨਾ ਕਿਤੇ ਦੇਖਿਆ ਜਾਵੇ ਸਿਸਟਮ ਮਹਿੰਗਾ ਨਾ ਪੈਣ ਲੱਗ ਜੇ, ਖਦਸ਼ਾ ਹੈਗਾ। ਹੁਣ ਇਹ ਜਿਹੜੀ ਪੈਂਡੈਂਸੀ ਕਰੋੜਾਂ ਰੁਪਈਆਂ ਦੀ ਪਈ ਆ, ਜੇ ਹੁਣ ਨਹੀਂ ਦੇਣੀ ਤਾਂ ਫਿਰ ਦੇਊਗਾ ਕੌਣ? ਹੁਣ ਇਸੇ ਕਰਕੇ ਮਨੋਹਰ ਲਾਲ ਖੱਟਰ ਕਹਿੰਦੇ ਭਾਈ ਇਸ ਪਹਿਲਾਂ ਤਾਂ ਇਹਨਾਂ ਨੇ ਭਰੇ ਕੋਈ ਨਹੀਂ, ਅੱਗੇ ਵਾਲੇ ਤਾਂ ਕਮ ਸੇ ਕਮ ਰੋਕ ਲਈਏ। ਤੇ ਜੇ ਇਹ ਪੈਸਾ ਆਖਰ ਸਰਕਾਰ ਦੇ ਡਿਪਾਰਟਮੈਂਟ ਦੇ ਖਜ਼ਾਨੇ 'ਚ ਜਾਊਗਾ, ਜਾਣਾ ਸਰਕਾਰ ਦੇ ਡਿਪਾਰਟਮੈਂਟ ਦੀ ਹੈ, ਤਾਂ ਕਮ ਸੇ ਕਮ ਇਹ ਤਾਂ ਹੋਊਗਾ ਵੀ ਕੱਲ੍ਹ ਨੂੰ ਆਖਰਕਾਰ ਵਿੱਤਾ ਬੋਝ ਜਿਹੜਾ ਹੋਰ ਪਾਸੇ ਨੂੰ ਵੱਧਦਾ, ਫਾਈਨੈਂਸ਼ੀਅਲੀ ਬੋਝ ਵੱਧਦਾ, ਉਹ ਤਾਂ ਨਾ ਕਮ ਸੇ ਕਮ ਵਧੇ। ਹੁਣ ਇਹ ਕੋਸ਼ਿਸ਼ ਹੈ Chip ਵਾਲੇ ਮੀਟਰਾਂ ਨੂੰ ਲੈ ਕੇ। ਤੁਸੀਂ ਕੀ ਸਮਝਦੇ ਹੋ, ਤਿਆਰੀ ਹੈ ਫਿਰ ਲਵਾਉਣ ਦੀ ਜਾਂ ਫਿਰ ਕਰੋਗੇ ਵਿਰੋਧ? ਇਹ ਚੀਜ਼ ਨੂੰ ਲੈ ਕੇ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ। ਪੰਜਾਬ ਦੇ ਵਿੱਚ ਦੇਖੀਏ ਤਾਂ ਹਾਲਾਂਕਿ ਫਿਲਹਾਲ ਇਹੋ ਜਿਹੀ ਕੋਈ ਕਹਾਣੀ ਹੈ ਨਹੀਂ ਗੀ, ਪਰ ਸਰਕਾਰੀ ਵਿਭਾਗ ਚਾਹੇ ਪੰਜਾਬ ਦੇ ਵੀ ਨੇਗੇ, ਉਹ ਹਰ ਜਗ੍ਹਾ ਦੇ ਉੱਤੇ ਹੁਣ ਸਰਕਾਰੀ ਵਿਭਾਗਾਂ ਦੇ ਵਿੱਚ Chip ਵਾਲੇ ਮੀਟਰ ਲੱਗਣਗੇ ਜ਼ਰੂਰ। ਇਹ ਗੱਲ ਮਨੋਹਰ ਲਾਲ ਖੱਟਰ, ਕੇਂਦਰ ਦੇ ਮੰਤਰੀ, ਸਪਸ਼ਟ ਕਰ ਗਏ ਨੇ।